ਕਿਸਾਨੀ ਮੰਗਾ ਨੂੰ ਲਾਗੂ ਕਰਵਾਉਣ ਲਈ ਕਿਸਾਨਾਂ ਵੱਲੋਂ ਲਾਇਏ ਗੇ ਧਰਨੇ ਤੇ ਵੱਡਾ ਹਾਸਾ ਹੋਣੋਂ ਟਲਿਆ ਸ਼ਰਾਬ ਦੇ ਭਰੇ ਟਰੱਕ ਨੂੰ ਟਰੱਕ ਡਰਾਈਵਰ ਨੇ ਕਿਸਾਨਾਂ ਦੇ ਧਰਨੇ ਵੱਲ ਕੀਤਾ ਸਿੱਧਾ ਕਿਸਾਨਾਂ ਨੇ ਟਰੱਕ ਡਰਾਈਵਰ ਨੂੰ ਕੀਤਾ ਪੁਲਿਸ ਦੇ ਹਵਾਲੇ ਕਿਸਾਨੀ ਮੰਗਾ ਨੂੰ ਲਾਗੂ ਕਰਵਾਉਣ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਜੋ ਬਠਿੰਡਾ ਡਾਬ ਵਾਲੀ ਮਾਰਗ ਤੇ ਹਰਿਆਣਾ ਦੀ ਹੱਦ ਤੇ ਮੰਡੀ ਡਾਬ ਵਾਲੀ ਕੋਲ ਨੈਸ਼ਨਲ ਹਾਈਵੇ ਤੇ ਧਰਨਾ ਦਿੱਤਾ ਜਾ ਰਿਹਾ ਹੈ ਇਥੇ ਦਿੱਤੇ ਜਾ ਰਹੇ ਧਰਨੇ ਤੇ ਬੀਤੀ ਰਾਤ ਇੱਕ ਵੱਡਾ ਹਾਦਸਾ ਹੋਣ ਤੋਂ ਉਸ ਵਕਤ ਵਿਚਾਰ ਰਹਿ ਗਿਆ ਜਦੋਂ ਇੱਕ ਸ਼ਰਾਬ ਦੇ ਭਰੇ ਟਰੱਕ ਨੂੰ ਟਰੱਕ ਡਰਾਈਵਰ ਨੇ ਕਿਸਾਨਾਂ ਦੇ ਧਰਨੇ ਵੱਲ ਸਿੱਧਾ ਕਰ ਦਿੱਤਾ ਮੌਕੇ ਤੇ ਧਰਨੇ ਤੇ ਬੈਠੇ ਕਿਸਾਨਾਂ ਨੇ ਇਕੱਠੇ ਹੋ ਕੇ ਟਰੱਕ ਡਰਾਈਵਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਇਨ੍ਹਾਂ ਕਿਸਾਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਅਗਰ ਜੇਕਰ ਮੌਕੇ ਤੇ ਧਰਨੇ ਵੱਲ ਟਰੱਕ ਦੇ ਆਉਣ ਦਾ ਕਿਸਾਨਾਂ ਨੂੰ ਪਤਾ ਨਾ ਲੱਗਦਾ ਤਾਂ ਵੱਡਾ ਹਾਸਾ ਹੋ ਸਕਦਾ ਸੀ ਇਨ੍ਹਾਂ ਕਿਸਾਨਾਂ ਨੇ ਪੁਲਿਸ ਚੌਕੀ ਪਥਰਾਲਾ ਤੋਂ ਇਨਸਾਫ ਦੀ ਮੰਗ ਕੀਤੀ ਹੈ ਇਸ ਬਾਰੇ ਜਦੋਂ ਥਾਣਾ ਮੁਖੀ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਪੜਤਾਲ ਕੀਤੀ ਜਾ ਰਹੀ ਹੈ ਜਿਹੜਾ ਆਪਣਾ ਧਰਨਾ ਲੱਗਿਆ ਡੱਬਲੀ ਬਾਰਡਰ ਤੇ ਉਸ ਦੇ ਵਿੱਚੋਂ ਸਿੱਧਾ ਨਾਕੇਵੀ ਦੀ ਜਿਹੜਾ ਟਰੱਕ ਹੈ ਅੱਗੇ ਡੱਪ ਗਿਆ ਸੀਗਾ ਜਦੋਂ ਇਹਨੂੰ ਘੇਰਿਆ ਹੈ ਤਾਂ ਜਿਹੜਾ ਉਹ ਸ਼ਰਾਬ ਦਾ ਇਹ ਕਹਿੰਦੇ ਵੀ ਟਰੱਕ ਦੇ ਵਿੱਚ ਸ਼ਰਾਬ ਹੈ ਤੇ ਜਿਹੜੇ ਡਰਾਈਵਰ ਸੀ ਉਹਦੀ ਸ਼ਰਾਬ ਪੀਤੀ ਸੀ ਉਸ ਕਰਕੇ ਉਹਨਾਂ ਨੂੰ ਜਦੋਂ ਰੋਲਾ ਪਿਆ ਰੋਕ ਲਿਆ ਸੀ ਰੋਕ ਕੇ ਉਹ ਤੇ ਚਾਬੀ ਫੜ ਕੇ ਥੱਲੇ ਧਾਰ ਲਿਆ ਉਸ ਤੋਂ ਬਾਅਦ ਉਹਨੂੰ ਅਸੀਂ ਪੁਲਸ ਦੇ ਹਵਾਲੇ ਕਰਤਾ ਇਸ ਚੌਂਕੀ ਦੇ ਮਾਂਗਈ ਬਾ ਜਿਹੜਾ ਇਹਨਾਂ ਦੀ ਜਾਇ ਬੰਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ ਯੋਵੀ ਮਤਲਬ ਪ੍ਰਸ਼ਾਸਨ ਦੇ ਹਿਸਾਬ ਨਾਲ ਕਾਨੂੰਨ ਦੇ ਹਿਸਾਬ ਨਾਲ ਜਿੰਨਾ ਜਿੰਨੇ ਗਲਤ ਲਗੇਗਾ ਰਾਉਂਡ ਸਾਈਕਲ ਲਗੇ ਉਥੇ ਬੰਦੇ ਮਾਰ ਸਕਦੇ ਸੀ ਜਾਂ ਹੋਰ ਨੁਕਸਾਨ ਹੋ ਸਕਦਾ ਸੀ ਇਸ ਕਰਕੇ ਉਹਨਾਂ ਦੀ ਜਿਹੜੀ ਬੰਦਕਾਰ ਵੀ ਕਰਾਉਣ ਦੇ ਲਈ ਇਥੇ ਚੌਂਕੀ 'ਚ ਅਸੀਂ ਲਿਆਏ ਜਾਂਦਾ। ਸਾਡਾ 20 ਤਰੀਕ ਤੋਂ ਮੋਰਚਾ ਚੱਲ ਰਿਹਾ ਜੀ ਭਾਰਤੀ ਕਿਸਾਨ ਜੂਨੀਅਨ ਇਕਤਾ ਦਿਖਾਉਂਦਾ ਮਨਜੀਤ ਸਿੰਘ ਢੰਡੇਰ ਦੀ ਗਵਾਹੀ ਦੇ ਵਿੱਚ ਤੇ ਜਦੋਂ ਉੱਥੇ ਅਸੀਂ ਮੋਰਚੇ ਦੇ ਉੱਤੇ ਬੈਠੇ ਸੀਗੇ ਤੇ ਉੱਥੋਂ ਇੱਕ ਗੱਡੀ ਆਈ ਤੇ ਉਹਨੇ ਕਿਸਾਨਾਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ ਪੂਰੀ ਤੇ ਉਹ ਪੂਰੇ ਜਦੋਜਹ ਦੇ ਨਾਲ ਜਦੋਂ ਇਹਨੂੰ ਰੋਕਿਆ ਤਾਂ ਜਦੋਂ ਇਹਦੇ ਰੋਕ ਕੇ ਵੇਖਿਆ ਇਹਨਾਂ ਦੀ ਡਰਿੰਕ ਕੀਤੀ ਹੋਈ ਸੀ ਪੂਰੀ ਦੋਨੇ ਡਰਾਈਵਰਾਂ ਦੀ ਤੇ ਜਦੋਂ ਉਹਦੇ ਵਿੱਚ ਵੇਖਿਆ ਵੀ ਗੱਡੀ ਦੇ ਵਿੱਚ ਕੀ ਹੈ ਗੱਡੀ ਦੇ ਵਿੱਚ ਸ਼ਰਾਬ ਲੱਦੀ ਹੋਈ ਸੀ ਤੇ ਹੁਣ ਇੱਥੇ ਐਕਸੈਜ ਵਿਭਾਗ ਦੇ ਮੁਲਾਜ਼ਮ ਵੀ ਆਏ ਨਾ ਤੇ ਸੰਗਤ ਤੋਂ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਨਾ ਪਾਟੀ ਸਾਹਿਬ ਤੇ ਅਸੀਂ ਤਾਂ ਇਹੀ ਆਨੇ ਵੀ ਕੋਈ ਇਨਸਾਫ ਕੀਤਾ ਜਾਵੇ ਇਨਸਾਫ ਦੀ ਮੰਗ ਕਰਦੇ ਆਂ ਸੀ ਇਹਨਾਂ ਤੋਂ ਸਾਹਿਬ ਜਿਹੜਾ ਡਸਟਰੀ ਤੋਂ ਭਰਿਆ ਹੋਇਆ ਹੈ ਤਨੇ ਜੈਪੁਰ ਜਾਣਾ ਇਹ ਟਰੱਕ ਅੱਗੇ ਜਿਹੜਾ ਮੁੜਨਾ ਸੀ ਬਾਈਪਾਸ ਤੋਂ ਮੁੜਨਾ ਸੀ ਸੱਜੇ ਹੱਥਾ ਤੇ ਸਿੱਧਾ ਚੱਲ ਕੇ ਸਿੱਧੇ ਮੋੜ 'ਚ ਚੱਲਣ ਲੱਗਾ ਹੋਇਆ ਅੱਗੇ ਮੋੜ 'ਚ ਕਿਸਾਨਾ ਰੁਕ ਗਿਆ ਸੀ ਹੁਣ ਟਰੱਕ ਰੁਕਿਆ ਹੋਇਆ ਹੈ ਅਕਸਾਈਜ ਵਿਭਾਗ ਵਾਲੇ ਆ ਰਹੇ ਆ ਇਹਨੂੰ ਚੈੱਕ ਕਰਨ ਤੋਂ ਬਾਅਦ ਜੋ ਬਣਦੀ ਉਹ ਦੇਖਾਂਗੇ ਜੀ ਕੀ ਕੁਛ ਲੋਡਾ ਤੇ ਉਹ ਬਾਅਦ ਜਿਹੜੀ ਬਣਦੀ ਕਰ ਵੀ ਦੇਖ ਕੇ ਕੀ ਹੋਵੇ ਹਾਂ ਸ਼ਰਾਬ ਲੋੜ ਕਿਤੇ ਵੀ ਕਿੱਥੇ ਜਾਣਾ ਸੀ ਕਿ ਇਹਨਾਂ ਜੈਪੁਰ ਜਾਣਾ ਸੀ ਉਹ ਬਿਲਡਿੰਗਾਂ ਉੱਪਰ ਹੈਗੀਆਂ ਉਹ ਅਕਸਾਈਜ ਵਿਭਾਗੋਂ ਸਿਭਾਇਆ ਹੋਇਆ ਉਹ ਚੈੱਕ ਕਰਨ ਕਿ ਚੈੱਕ ਕਰਨ ਤੋਂ ਬਾਅਦ ਜੋ ਵੀ ਹੋਗਾ ਉਹ ਦੇਖਿਆ ਜਾਊਗਾ